ਹੀਰੇ। ਨਟ ਮਹੱਲਾ ਚੌਥਾ। ਮੇਰੇ ਮਨ ਭਜ ਠਾਕੁਰ ਅਗਮ ਅਪਾਰੇ, ਹਮ ਪਾਪੀ ਬਹੁ ਨਿਰਗੁਣਿਆਰੇ, ਕਰ ਕਿਰਪਾ ਗੁਰ ਨਿਸਤਾਰੇ। ਰਹਾਉ। ਸਾਧੂ ਪੁਰਖ ਸਾਧ ਜਨ ਪਾਏ, ਇਕ ਬਿਨੋ ਕਰੋ ਗੁਰ ਪਿਆਰੇ। RAM ਨਾਮ ਧਨ ਪੂੰਜੀ ਦੇਵੋ, ਸਭ ਤਿਸਨਾ ਭੂਖ ਨਿਵਾਰੇ। ਪਚੈ ਪਤੰਗ ਮ੍ਰਿਗ ਭ੍ਰਿੰਗ ਕੁੰਚਰ ਮੀਨ, ਇਕ ਇੰਦਰੀ ਪਕਰ ਸੰਘਾਰੇ। ਪੰਚ ਭੂਤ ਸਬਲ ਹੈ ਦੇਹੀ, ਗੁਰ ਸਤਿਗੁਰ ਪਾਪ ਨਿਵਾਰੇ। ਸਾਸਤਰ ਵੇਦ ਸੋਧ ਸੋਧ ਦੇਖੇ, ਮੁਨ ਨਾਰਦ ਬਚਨ ਪੁਕਾਰੇ। RAM ਨਾਮ ਪੜ੍ਹੋ ਗਤ ਪਾਵੋ, ਸਤ ਸੰਗਤ ਗੁਰ ਨਿਸਤਾਰੇ। ਪ੍ਰੀਤਮ ਪ੍ਰੀਤ ਲੱਗੀ ਪ੍ਰਭ ਕੇਰੀ, ਜਿਵ ਸੂਰਜ ਕਮਲ ਨਿਹਾਰੇ। ਮੇਰ ਸੁਮੇਰ ਮੋਰ ਬਹੁ ਨਾਚੈ, ਜਬ ਉਨਵੈ ਘਨ ਕਨਹਾਰੇ। ਸਾਕਤ ਕੋ ਅੰਮ੍ਰਿਤ ਬਹੁ ਸਿੰਚੋ, ਸਭ ਡਾਲ ਫੂਲ ਬਿਸਕਾਰੇ। ਜਿਉ ਜਿਉ ਨਿਵਹਿ ਸਾਕਤ ਨਰ ਸੇਤੀ, ਛੇੜ ਛੇੜ ਕੱਢੈ ਬਿਖ ਖਾਰੇ। ਸੰਤਨ ਸੰਤ ਸਾਧ ਮਿਲ ਰਹੀਐ, ਗੁਣ ਬੋਲਹਿ ਪਰ ਉਪਕਾਰੇ। ਸੰਤੈ ਸੰਤ ਮਿਲੈ ਮਨ ਬਿਗਸੈ, ਜਿਉ ਜਲ ਮਿਲ ਕਮਲ ਸਵਾਰੇ। ਲੋਭ ਲਹਿਰ ਸਭ ਸੁਆਨ ਹਲਕ ਹੈ, ਹਲਕਿਓ ਸਭਹਿ ਬਿਗਾਰੇ। ਮੇਰੇ ਠਾਕੁਰ ਕੈ ਦੀਬਾਨ ਖਬਰ ਹੁਈ, ਗੁਰ ਗਿਆਨ ਖੜਗ ਲੈ ਮਾਰੇ। ਰਾਖ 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 ਪ੍ਰਭ ਮੇਰੇ, ਮੈਂ ਰਾਖੋ ਕਿਰਪਾ ਧਾਰੇ। ਨਾਨਕ ਮੈਂ ਧਾਰੇ ਅਵਰ ਨਾ ਕਾਈ, ਮੈਂ ਸਤਿਗੁਰ ਗੁਰ ਨਿਸਤਾਰੇ। ਛਕਾ ਇੱਕ। ਰਾਗ ਮਾਲੀ ਗੌੜਾ ਮਹੱਲਾ ਚੌਥਾ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਅਨਕ ਜਤਨ ਕਰ ਰਹੇ, ਹਰ ਅੰਤ ਨਾਹੀ ਪਾਇਆ। ਹਰ ਅਗੰਮ ਅਗਮ ਅਗਾਧ ਬੋਧ, ਅਦੇਸ ਹਰ ਪ੍ਰਭ ਰਾਇਆ। ਰਹਾਉ। ਕਾਮ ਕ੍ਰੋਧ ਲੋਭ ਮੋਹ, ਨਿਤ ਝਗਰਤੇ ਝਗਰਾਇਆ। ਹਮ ਰਾਖ ਰਾਖ ਦੀਨ ਤੇਰੇ, ਹਰ ਸਰਨ ਹਰ ਪ੍ਰਭ ਆਇਆ। ਸਰਨਾਗਤੀ ਪ੍ਰਭ ਪਾਲਤੇ, ਹਰ ਭਗਤ ਵਛਲ ਨਾਇਆ। ਪ੍ਰਹਿਲਾਦ ਜਨ ਹਰਨਾਖ ਪਕਰਿਓ, ਹਰ ਰਾਖ ਲਿਓ ਤਰਾਇਆ। ਹਰ ਚੇਤ ਰੇ ਮਨ ਮਹਿਲ ਪਾਵਣ, ਸਭ ਦੂਖ ਭੰਜਨ ਰਾਇਆ। ਭਉ ਜਨਮ ਮਰਨ ਨਿਵਾਰ ਠਾਕੁਰ, ਹਰ ਗੁਰਮਤੀ ਪ੍ਰਭ ਪਾਇਆ। ਹਰ ਪਤਤ ਪਾਵਨ ਨਾਮ ਸੁਆਮੀ, ਭਉ ਭਗਤ ਭੰਜਨ ਗਾਇਆ। ਹਰ ਹਾਰ ਹਰ ਉਰ ਧਾਰਿਓ, ਜਨ ਨਾਨਕ ਨਾਮ ਸਮਾਇਆ। ਮਾਲੀ ਗੌੜਾ ਮਹੱਲਾ ਚੌਥਾ। ਜਪ ਮਨ RAM ਨਾਮ ਸੁਖ ਦਾਤਾ, ਸਤ ਸੰਗਤ ਮਿਲ ਹਰ ਸਾਧ ਆਇਆ। ਗੁਰਮੁਖ ਬ੍ਰਹਮ ਪਛਾਤਾ ਰਹਾਉ। ਵਡ ਭਾਗੀ ਗੁਰ ਦਰਸ਼ਨ ਪਾਇਆ, ਗੁਰ ਮਿਲਿਆ ਹਰ ਪ੍ਰਭ ਜਾਤਾ। ਦੁਰਮਤ ਮੈਲ ਗਈ ਸਭ ਨੀਕਰ, ਹਰ ਅੰਮ੍ਰਿਤ ਹਰ ਸਰਨਾਤਾ। ਧਨ ਧਨ ਸਾਧ ਜਿਨੀ ਹਰ ਪ੍ਰਭ ਪਾਇਆ, ਤਿਨ ਪੂਛੋ ਹਰ ਕੀ ਬਾਤਾਂ। ਪਾਏ ਲੱਗੋ ਨਿਤ ਕਰੋ ਜੁਦਰੀਆ, ਹਰ ਮੇਲੋ ਕਰਮ ਵਿਧਾਤਾ। ਲਲਾਟ ਲਿਖੇ ਪਾਇਆ ਗੁਰ ਸਾਧੂ, ਗੁਰ ਬਚਨੀ ਮਨ ਤਨ ਰਾਤਾ। ਹਰ ਪ੍ਰਭ ਆਏ ਮਿਲੇ ਸੁਖ ਪਾਇਆ, ਸਭ ਕਿਲ ਵਿਖ ਪਾਪ ਗਵਾਤਾ। RAM ਰਸਾਇਣ ਜਿਨ ਗੁਰਮਤਿ ਪਾਇਆ, ਤਿਨ ਕੀ ਊਤਮ ਬਾਤਾਂ। ਤਿਨ ਕੀ ਪੰਕ ਪਾਈਐ ਵਡ ਭਾਗੀ, ਜਨ ਨਾਨਕ ਚਰਨ ਪਰਾਤਾ। ਮਾਲੀ ਗੌੜਾ ਮਹੱਲਾ ਚੌਥਾ। ਸਭ ਸਿੱਧ ਸਾਧਕ ਮੁਨ ਜਨਾ, ਮਨ ਭਾਵਨੀ ਹਰ ਧਿਆਇਓ। ਅਪਰੰਪਰੋ ਪਾਰ ਬ੍ਰਹਮ ਸੁਆਮੀ, ਹਰ ਅਲਖ ਗੁਰੂ ਲਖਾਇਓ। ਰਹਾਉ। ਹਮ ਨੀਚ ਮੱਧਮ ਕਰਮ ਕੀਏ, ਨਹੀਂ ਚੇਤਿਓ ਹਰ ਰਾਇਓ। ਹਰ ਆਨ ਮੇਲਿਓ ਸਤਿਗੁਰੂ, ਖਿਨ ਬੰਧ ਮੁਕਤ ਕਰਾਇਓ। ਪ੍ਰਭ ਮਸਤਕੇ ਧੁਰ ਲੀਖਿਆ, ਗੁਰਮਤੀ ਹਰ ਲਿਵ ਲਾਇਓ। ਪੰਚ ਸ਼ਬਦ ਦਰਗਾਹ ਬਾਜਿਆ, ਹਰ ਮਿਲਿਓ ਮੰਗਲ ਗਾਇਓ। ਪਤਤ ਪਾਵਨ ਨਾਮ ਨਰ ਹਰ, ਮੰਦ ਭਾਗੀਆਂ ਨਹੀਂ ਭਾਇਓ। ਤੇ ਗਰਭ ਜੋਨੀ ਗਾਲੀਐ, ਜਿਉ ਲੋਨ ਜਲਹਿ ਗਲਾਇਓ। ਮਤ ਦੇਹ ਹਰ ਪ੍ਰਭ ਅਗਮ ਠਾਕੁਰ, ਗੁਰ ਚਰਨ ਮਨ ਮੈਂ ਲਾਇਓ। ਹਰ ਰਾਮ ਨਾਮੈ ਰਹੋ ਲਾਗੋ, ਜਨ ਨਾਨਕ ਨਾਮ ਸਮਾਇਓ। ਮਾਲੀ ਗੌੜਾ ਮਹੱਲਾ ਚੌਥਾ।
ਮੇਰਾ ਮਨ RAM ਨਾਮ ਰਸ ਲਾਗਾ,
ਕਮਲ ਪ੍ਰਗਾਸ ਭਇਆ ਗੁਰ ਪਾਇਆ। ਹਰ ਜਪਿਓ ਭ੍ਰਮ ਪਉ ਭਾਗਾ ਰਹਾਉ। ਭੈ ਭਾਏ ਭਗਤ ਲਾਗੋ ਮੇਰਾ ਹੀਅਰਾ, ਮਨ ਸੋਇਓ ਗੁਰਮਤਿ ਜਾਗਾ। ਕਿਲ ਬਿਖ ਖੀਨ ਭਏ ਸ਼ਾਂਤ ਆਈ, ਹਰ ਉਰ ਧਾਰਿਓ ਵਡ ਭਾਗਾ। ਮਨ ਮੁਖ ਰੰਗ ਕਸੁੰਭ ਹੈ ਕਚੂਆ, ਜਿਉ ਕੁਸਮ ਚਾਰ ਦਿਨ ਚਾਗਾ। ਖਿਨ ਮਹਿ ਬਿਨ ਸਜਾਏ ਪਰਤਾਪੈ, ਡੰਡ ਧਰਮ ਰਾਏ ਕਾ ਲਾਗਾ। ਸਤ ਸੰਗਤ ਪ੍ਰੀਤ ਸਾਧ ਅਤ ਗੂੜੀ, ਜਿਉ ਰੰਗ ਮਜੀਠ ਬਹੁ ਲਾਗਾ। ਕਾਇਆ ਕਾਪਰ ਚੀਰ ਬਹੁ ਫਾਰੇ, ਹਰ ਰੰਗ ਨਾ ਲਹੈ ਸੁਭਾਗਾ। ਹਰ ਚਾਰਿਓ ਰੰਗ ਮਿਲੈ ਗੁਰ ਸੋਭਾ, ਹਰ ਰੰਗ ਚਲੂਲੈ ਰਾਂਗਾ। ਜਨ ਨਾਨਕ ਤਿਨ ਕੇ ਚਰਨ ਪਖਾਰੈ, ਜੋ ਹਰ ਚਰਨੀ ਜਨ ਲਾਗਾ। ਮਾਲੀ ਗਉੜਾ ਮਹੱਲਾ ਚੌਥਾ। ਮੇਰੇ ਮਨ ਭਜ ਹਰ ਹਰ ਨਾਮ ਗੋਪਾਲਾ, ਮੇਰਾ ਮਨ ਤਨ ਲੀਨ ਭਇਆ RAM ਨਾਮੈ, ਮਤ ਗੁਰਮਤਿ RAM ਰਸਾਲਾ। ਰਹਾਉ। ਗੁਰਮਤਿ ਨਾਮ ਧਿਆਈਐ ਹਰ ਹਰ, ਮਨ ਜਪੀਐ ਹਰ ਜਪ ਮਾਲਾ। ਜਿਨ ਕੈ ਮਸਤਕ ਲਿਖਿਆ, ਹਰ ਮਿਲਿਆ ਹਰ ਬਨਮਾਲਾ। ਜਿਨ ਹਰ ਨਾਮ ਧਿਆਇਆ, ਤਿਨ ਚੂਕੇ ਸਰਬ ਜੰਜਾਲਾ। ਤਿਨ ਜਮ ਨੇੜ ਨਾ ਆਵਈ, ਗੁਰ ਰਾਖੇ ਹਰ ਰਖਵਾਲਾ। ਹਮ ਬਾਰਕ ਕਿਛੂ ਨਾ ਜਾਣਹੂੰ, ਹਰ ਮਾਤ ਪਿਤਾ ਪ੍ਰਿਤਪਾਲਾ। ਕਰ ਮਾਇਆ ਅਗਣ ਨਿਤ ਮੇਲ ਤੇ, ਗੁਰ ਰਾਖੇ ਦੀਨ ਦਇਆਲਾ। ਬਹੁ ਮੈਲੇ ਨਿਰਮਲ ਹੋਇਆ, ਸਭ ਕਿਲ ਬਿਖ ਹਰ ਜਸ ਜਾਲਾ। ਮਨ ਅੰਧ ਭਇਆ ਗੁਰ ਪਾਇਆ, ਜਨ ਨਾਨਕ ਸ਼ਬਦ ਨਿਹਾਲਾ। ਮਾਲੀ ਗਉੜਾ ਮਹੱਲਾ ਚੌਥਾ। ਮੇਰੇ ਮਨ ਹਰ ਭਜ ਸਭ ਕਿਲ ਬਿਖ ਕਾਟ, ਹਰ ਹਰ ਉਰ ਧਾਰਿਓ ਗੁਰ ਪੂਰੈ, ਮੇਰਾ ਸੀਸ ਕੀਜੈ ਗੁਰ ਵਾਟ। ਰਹਾਉ। ਮੇਰੇ ਹਰ ਪ੍ਰਭ ਕੀ ਮੈਂ ਬਾਤ ਸੁਨਾਵੈ, ਤਿਸ ਮਨ ਦੇਵੋ ਕਟ ਕਾਟ। ਹਰ ਸਾਜਨ ਮੇਲਿਓ ਗੁਰ ਪੂਰੈ, ਗੁਰ ਬਚਨ ਬਿਕਾਨੋ ਹਟ ਹਾਟ। ਮਕਰ ਪਰਾਗ ਦਾਨ ਬਹੁ ਕੀਆ, ਸਰੀਰ ਦਿਓ ਅਧ ਕਾਟ। ਬਿਨ ਹਰ ਨਾਮ ਕੋ ਮੁਕਤ ਨਾ ਪਾਵੈ, ਬਹੁ ਕੰਚਨ ਦੀਜੈ ਕਟ ਕਾਟ। ਹਰ ਕੀਰਤ ਗੁਰਮਤਿ ਜਸ ਗਾਇਓ, ਮਨ ਉਗਰੇ ਕਪਟ ਕਪਾਟ। ਤ੍ਰਿਕੁਟੀ ਫੋਰ ਭਰਮ ਪਉ ਭਾਗਾ, ਲਜ ਭਾਨੀ ਮਟਕੀ ਮਾਟ। ਕਲ ਜੁਗ ਗੁਰ ਪੂਰਾ ਤਿਨ ਪਾਇਆ,
ਜਿਨ ਧੁਰ ਮਸਤਕ ਲਿਖੇ ਲਲਾਟ।
ਜਨ ਨਾਨਕ ਰਸ ਅੰਮ੍ਰਿਤ ਪੀਆ, ਸਭ ਲਾਥੀ ਭੂਖ ਤਿਖਾਟ। ਛਕਾ ਇੱਕ। ਮਾਲੀ ਗਉੜਾ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰੇ ਮਨ ਟਹਿਲ ਹਰ ਸੁਖ ਸਾਰ, ਅਵਰ ਟਹਿਲਾਂ ਝੂਠੀਆਂ, ਨਿਤ ਕਰੈ ਜਮ ਸਿਰ ਮਾਰ। ਰਹਾਉ। ਜਿਨਾ ਮਸਤਕ ਲਿਖਿਆ ਤੇ ਮਿਲੇ ਸੰਗਾਰ, ਸੰਸਾਰ ਭਉਜਲ ਤਾਰਿਆ, ਹਰ ਸੰਤ ਪੁਰਖ ਅਪਾਰ। ਨਿਤ ਚਰਨ ਸੇਵੋ ਸਾਧ ਕੇ, ਤਜ ਲੋਭ ਮੋਹ ਬੇਕਾਰ। ਸਭ ਤਜੋ ਦੂਜੀ ਆਸੜੀ, ਰਖ ਆਸ ਇਕ ਨਿਰੰਕਾਰ। ਇਕ ਭਰਮ ਭੂਲੇ ਸਾਕਤਾ, ਬਿਨ ਗੁਰ ਅੰਧ ਅੰਧਾਰ। ਤੁਰ ਹੋਵਨਾ ਸੋ ਹੋਇਆ, ਕੋ ਨਾ ਮੇਟਣ ਹਾਰ। ਅਗਮ ਰੂਪ ਗੋਬਿੰਦ ਕਾ, ਅਨਕ ਨਾਮ ਅਪਾਰ। ਧਨ ਧਨ ਤੇ ਜਨ ਨਾਨਕਾ, ਜਿਨ ਹਰ ਨਾਮਾ ਉਰ ਧਾਰ। ਮਾਲੀ ਗੌੜਾ ਮਹੱਲਾ।